ਆਪਾਂ ਕਰ ਰਹੇ ਹਾਂ ਜੀ ਹੁਣ ਆਪਾਂ ਸਬਜ਼ੀ ਤਿਆਰ। ਆਪਾਂ ਕੱਟੀ ਹੈਗੀ ਗੋਭੀ ਤੇ ਇਧਰ ਆਪਾਂ ਧਰਿਆ ਗਾ ਗਰਮ ਪਾਣੀ ਤੇ ਗੋਭੀ ਨੂੰ ਫਿਰ ਆਪਾਂ ਹੁਣ ਨਾ ਗਰਮ ਪਾਣੀ ਦੇ ਵਿੱਚ ਪਾ ਲਾਂਗੇ, ਕਿਉਂਕਿ ਇਹਦੇ ਵਿੱਚ ਜੇ ਕੋਈ ਬਰੀਕ ਬਰੂਕ ਸੁੰਡੀ ਹੈ ਨਾ, ਹੁਣ ਤਾਂ ਗੋਭੀ ਵਧੀਆ ਸਾਫ਼ ਆ ਗਈ ਤੇ ਫਿਰ ਵੀ ਪਤਾ ਨਹੀਂ ਲੱਗਦਾ ਹੈਗਾ। ਕੋਈ ਸੁੰਡੀ ਸੁੰਡੀ ਹੁੰਦੀ ਹੈਗੀ ਤੇ ਉੱਪਰ ਆ ਜਾਂਦੀ ਹੈਗੀ ਉਹ ਪਾਣੀ ਦੇ ਵਿੱਚ। ਤੇ ਕੋਈ ਵੀ ਸਬਜ਼ੀ ਆ ਨਾ ਅੱਜ ਕੱਲ੍ਹ ਤੁਸੀਂ ਹਮੇਸ਼ਾ ਗਰਮ ਪਾਣੀ 'ਚ ਹੀ ਵੈਸੇ ਧੋ ਲਓ। ਤੇ ਇੱਧਰ ਆਪਾਂ ਲਸਣ ਕੱਟ ਲਿਆ, ਪਿਆਜ਼ ਪਿਊਜ਼ ਕੱਟ ਕੇ ਤੇ ਟਮਾਟਰ ਕੱਟ ਕੇ ਤੇ ਬਣਾਉਂਦੇ ਆਗੇ ਫਿਰ ਆਪਾਂ ਸਬਜ਼ੀ। ਇਹਦੇ ਵਿੱਚ ਚਾਹੇ ਥੋੜਾ ਜਿਹਾ ਨਮਕ ਤੇ ਹਲਦੀ ਵੀ ਪਾ ਲਓ ਤੁਸੀਂ ਗੋਭੀ ਵਿੱਚ, ਇਹ ਵੀ ਵਧੀਆ ਹੋ ਜਾਂਦੀ ਹੈਗੀ। ਕਈ ਵਾਰ ਗੋਭੀ ਨਾ ਸੰਘਣੀ ਸੰਘਣੀ ਜਿਹੀ ਗੋਭੀ ਆ ਰਹੀ ਹੈ, ਕਈ ਵਾਰ ਛਿੱਦੀ ਜਿਹੀ ਗੋਭੀ ਹੁੰਦੀ ਹੈ ਨਾ, ਹਜੇ ਲੋਕਲ ਗੋਭੀ ਲੱਗਦਾ ਮੈਨੂੰ ਆਉਣ ਨਹੀਂ ਲੱਗੀ ਹੈਗੀ। ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਫਿਰ। ਆਪਣੇ ਰੱਖ ਲਈ ਜੀ ਕੜਾਈ ਤੇ ਪਾਤਾ ਤੇਲ। ਇਧਰ ਆਪਣਾ ਹੋ ਗਿਆ ਸਮਾਨ ਤਿਆਰ, ਲਸਣ, ਪਿਆਜ਼ ਤੇ ਹਰੀ ਮਿਰਚ। ਤੇ ਪਿਆਜ਼ ਨਾ ਆਪਾਂ ਇਹਦੇ ਵਿੱਚ ਚੌਪਰ ਦੇ ਵਿੱਚ ਉਹ ਕਰ ਲਈ ਕੱਟ ਵੱਢ। ਇਧਰ ਬਣਾ ਲਿਆ ਮੈਂ ਥੋੜੀ ਜਿਹੀ ਚਾਹ, ਕੜਕ ਚਾਹ ਪੀਣੀ ਆ ਤਾਂ ਕਿਸੇ ਭੈਣ ਭਾਈ ਨੇ ਆਪਣੇ ਆ ਸਕਦਾ ਪੀਣ ਲਈ ਭਾਈ ਚਾਹ। ਕਈ ਭੈਣ ਭਾਈ ਪੀਂਦੇ ਵੀ ਨਹੀਂ ਹੈਗੇ। ਤੇ ਲਾਉਂਦੇ ਹਾਂ ਹੁਣ ਆਪਾਂ ਆਪਣੀ ਸਬਜ਼ੀ ਨੂੰ ਤੜਕਾ, ਦਿਖਾਉਣੇ ਹੈਗੇ ਫਿਰ ਆਪਣੀ ਸਬਜ਼ੀ ਕਿੱਦਾਂ ਦੀ ਬਣਦੀ ਹੈਗੀ। ਤੇ ਆਪਾਂ ਤੁਹਾਨੂੰ ਦੱਸਿਆ ਵੀ ਗਰਮ ਪਾਣੀ ਦੇ ਵਿੱਚ ਹਨਾ ਆਪਾਂ ਗੋਭੀ ਉਬਾਲ ਲਈ। ਤੇ ਉਹ ਤਾਂ ਵੈਸੇ ਹਨਾ ਹਰ ਇੱਕ ਸਬਜ਼ੀ ਆਪਾਂ ਜੇ ਗਰਮ ਪਾਣੀ 'ਚ ਧੋ ਲਿਆ ਕਰੀਏ ਤਾਂ ਵਧੀਆ ਗਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈਗਾ ਦਵਾਈਆਂ ਬਹੁਤ ਲੱਗ ਗਏ ਭਾਈ ਛਿੜਕਣ। ਪਹਿਲਾਂ ਵਾਲੀਆਂ ਸਬਜ਼ੀਆਂ ਭਾਜੀਆਂ ਤਾਂ ਹਨਾ ਰਹੀਆਂ ਨਹੀਂ ਹੈਗੀਆਂ ਗੀਆਂ ਹੁਣ। ਹੁਣ ਅਗਲਾ ਜਲਦੀ ਕਹਿ ਦਿੰਦਾ ਵੀ ਕੱਦੂ ਤੇ ਕੀ, ਟਮਾਟਰਾਂ ਤੇ ਕੀ, ਮਟਰਾਂ ਤੇ ਕੀ, ਸਾਰੇ ਅਗਲਾ ਹੁਣ ਇੰਜੈਕਸ਼ਨ ਵਗੈਰਾ ਨਾਲ ਸਾਰੀਆਂ ਸਬਜ਼ੀਆਂ ਤਿਆਰ ਕਰਨ ਲੱਗ ਗਏ। ਇੰਜੈਕਸ਼ਨ ਲਾਈ ਜਾਂਦੇ ਨੇਗੇ, ਸਬਜ਼ੀਆਂ ਉਹ ਕਰੀ ਜਾਂਦੇ ਨੇਗੇ। ਤੇ ਜਿੰਨਾ ਵੀ ਹੋ ਸਕੇ ਹਨਾ ਮੇਰੀਆਂ ਭੈਣਾਂ ਜਿੰਨੀਆਂ ਵੀ ਦੇਖੋ ਸਬਜ਼ੀ ਭਾਜੀ ਬਣਾਉਂਦੀਆਂ ਨੇ, ਕਿਉਂਕਿ ਆਪਾਂ ਹੀ ਨਹੀਂ ਖਾਣੀਆਂ ਨੇ, ਆਪਣੇ ਬੱਚਿਆਂ ਨੇ ਖਾਣੀਆਂ ਨੇਗੀਆਂ। ਤੇ ਗਰਮ ਪਾਣੀ 'ਚ ਹਨਾ ਜ਼ਰੂਰ ਧੋਇਆ ਕਰੋ, ਚਾਹੇ ਗਰਮ ਪਾਣੀ ਕਰਕੇ ਵਿੱਚ ਸਬਜ਼ੀ ਸਿੱਟਤੀ, ਚੱਲ ਇੰਨੇ 'ਚ ਆਪਾਂ ਨੂੰ ਉਹ ਹੋ ਜਾਂਦਾ ਵੀ ਸਬਜ਼ੀ ਆਪਾਂ ਨੇ ਗਰਮ ਪਾਣੀ 'ਚ ਧੋ ਲਈ। ਹੁਣ ਤਾਂ ਜਦੋਂ ਖਾਣ ਪੀਣ ਵਾਲੇ ਫਰੂਟ ਵਗੈਰਾ ਵੀ ਹੈਗੇ, ਦੇਖੋ ਉਹਨਾਂ ਤੇ ਵੀ ਬਹੁਤ ਸੇਬ, ਜਿਵੇਂ ਸੇਬ ਨੇਗੇ ਉਹਨਾਂ ਦੇ ਵੀ ਉੱਪਰ ਨਾ ਨਾ ਕੁਛ ਲੱਗਿਆ ਹੁੰਦਾ, ਤੁਸੀਂ ਦੇਖੋ ਕਦੇ ਕੋਈ ਉੱਪਰਲਾ ਫੋਲਕ ਕਿੰਨਾ ਉਹ ਹੁੰਦਾ ਗਾ। ਖਾਣ ਪੀਣ ਵਾਲੀ ਚੀਜ਼ ਤਾਂ ਆਪਣੇ ਹੁਣ ਤੁਹਾਨੂੰ ਪਤਾ ਹੀ ਹੈਗਾ, ਕੋਈ ਨਹੀਂ ਰਹੀ, ਸਾਰੀਆਂ ਦਵਾਈਆਂ ਦੀਆਂ ਨੇਗੀਆਂ।
ਠੀਕ ਆ ਜੀ, ਦਿਖਾਉਣੇ ਆ ਫਿਰ ਤੁਹਾਨੂੰ ਆਪਣੀ ਸਬਜ਼ੀ। ਲਾਉਣੇ ਹੈਗੇ ਆਪਾਂ ਤੜਕਾ। ਲੋ ਜੀ, ਮਸਾਲਾ ਆਪਣਾ ਤਿਆਰ ਹੋ ਗਿਆ। ਹਾਂਜੀ, ਹਾਂ, ਉਹ ਕਹਿੰਦੀ ਹੌਲੀ ਹੌਲੀ ਲੈ ਜਾਊਗਾ, ਕਹਿੰਦੀ ਹੈਪੀ ਨੂੰ ਭੇਜ ਦੀ, ਜਦੋਂ ਕੋਈ ਹੰਪ ਜਾ ਹੋਊਗਾ ਫਿਰ ਮਾੜਾ ਜਿਹਾ ਬਚਾ ਕੇ ਜੋ ਕਰ ਲਿਓ। ਤੇ ਆਪਣਾ ਮਸਾਲਾ ਤਿਆਰ ਹੋ ਗਿਆ ਜੀ, ਤੇ ਹੁਣ ਆਪਾਂ ਪਾਉਂਦੇ ਹੈਗੇ ਆਪਣੀ ਗੋਭੀ। ਦੇਖੋ ਮਸਾਲਾ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਦੇਖੋ ਆਪਣੀ ਸਬਜ਼ੀ। ਇੱਧਰ ਬਣਾਤੀਆਂ ਜੀ ਆਪਾਂ ਨੇ ਸੇਵੀਆਂ, ਤੇ ਹੁਣ ਲਾ ਰਹੇ ਹਾਂ ਆਪਾਂ ਦਾਲ ਨੂੰ ਤੜਕਾ। ਤੇ ਅੱਜ ਆਪਣੇ ਆਉਣਾ ਗਾ ਕਿਸੇ ਮਹਿਮਾਨਾਂ ਨੇ, ਤੁਹਾਨੂੰ ਪਤਾ ਹੀ ਆ ਹਨਾ, ਮਹਿਮਾਨ ਨਵਾਜੀ। ਭੈਣ ਭਾਈ ਪਤਾ ਨਹੀਂ ਕਿਵੇਂ ਚੱਲ ਕੇ ਆ ਜਾਂਦਾ ਗਾ। ਨਹੀਂ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਫੋਨਾਂ 'ਤੇ ਹੀ ਗੱਲਬਾਤ ਹੈਗਾ, ਕਿਸੇ ਕੋਲੇ ਟਾਈਮ ਨਹੀਂ ਹੈਗਾ। ਤੇ ਆਪਣੇ ਪਿਆਜ਼ ਕੱਟ ਤੇ, ਤੇ ਆ ਆਟਾ ਗੁੰਨ ਕੇ ਰੱਖ ਲਾ, ਹਰੀ ਪਿਆਜ਼ ਤੇ ਮਿਰਚ ਕੱਟ ਦਾਂਗੇ। ਤੇ ਥੋੜ੍ਹੀ ਜਿਹੀ ਬਣਾਈ ਹੈਗੀ ਜੀ ਆਪਾਂ ਨੇ ਦਾਲ। ਦਾਲ ਨੂੰ ਲਾ ਰਹੇ ਹਾਂ ਆਪਾਂ ਤੜਕਾ ਤੇ ਕਰ ਦਿਆਂਗੇ ਤਿਆਰੀ, ਫਿਰ ਆਪਾਂ ਦਿਖਾਉਣੇ ਆਂਗੇ ਤੁਹਾਨੂੰ ਅੱਗੇ। ਲਾ ਬਾਈ, ਸਾਡੇ ਰਿਸ਼ਤੇਦਾਰ ਤਾਂ ਹਜੇ ਤੱਕ ਪਹੁੰਚੇ ਨਹੀਂ ਹੈਗੇ।
ਹੂੰ।
ਅਸੀਂ ਉਹਨਾਂ ਦੀ ਕਰ ਰਹੇ ਸੀ ਵੇਟ ਵੀ ਰੋਟੀ ਅਸੀਂ ਇਕੱਠੀ ਓ ਬਣਾ ਲਾਂਗੇ, ਵੀ ਇਕੱਠੇ ਖਾ ਲਾਂਗੇ ਚੱਲ ਫਿਰ ਹਨਾ। ਉਹ ਹਜੇ ਤੱਕ ਪਹੁੰਚੇ ਨਹੀਂ। ਟਾਈਮ ਭਾਈ ਵੱਜ ਗਏ ਪੌਣੇ ਗਿਆਰਾਂ। ਦਿਖ ਰਿਹਾ ਟਾਈਮ ਭਾਈ ਤੁਹਾਨੂੰ? ਪਤਾ ਨਹੀਂ ਕਿੱਧਰ ਜੇ ਵਗ ਗਿਆ ਟਾਈਮ ਤੁਸੀਂ। ਆ ਦੇਖੋ, ਹਾਂ, ਪੌਣੇ ਗਿਆਰਾਂ ਵੱਜ ਗਏ।
ਦਸ ਮਿੰਟ ਹੀ ਰਹਿ ਗਏ।
ਹੁਣ ਫਿਰ ਅਸੀਂ ਆਪ ਹੀ ਰੋਟੀ ਖਾਣ ਲੱਗੇ। ਤੇ ਆ ਦੇਖੋ, ਸਾਡੇ ਸਰ ਜੀ ਰੋਟੀ ਖਾ ਰਹੇ ਨੇਗੇ। ਸੋ ਉਦੋਂ ਬਾਅਦ ਚ ਇਹ ਜਾਣਗੇ ਬਾਰਾਂ ਵਜੇ ਭੋਗ ਤੇ। ਮੇਰੇ ਤੋਂ ਜਾਇਆ ਨਹੀਂ ਜਾਣਾ ਹੈਗਾ। ਮੈਂ ਭੋਗ ਤੇ ਜਾ ਕੇ ਚੱਲ ਉਰੇ ਲਵੀ ਆਗਾ ਹੁਣ ਭੋਗ ਤਾਂ ਵਗ ਜੇ ਯਾਦ ਕਰਕੇ। ਅੱਛਾ
ਹੂੰ।
ਬਹਿ ਜਾ ਦੋ ਮਿੰਟ ਹੁਣ ਇੱਥੇ ਇੱਥੇ ਬਹਿ ਜਾ। ਚੱਲਿਆ ਕੁਲਵਿੰਦਰ।
ਆ ਜਾ ਇੱਧਰ।
ਪਤਾਸੇ ਸਾਰੇ ਆਣੇ ਨੇ, ਚਾਹੇ ਚਾਹ ਚ ਪਾ ਕੇ ਗਿਆ ਕਰੀ, ਚਾਹੇ ਦੁੱਧ ਚ।
ਲੈ ਭਾਈ, ਲਾਡੋ ਨੂੰ ਅਸੀਂ ਕਰ ਰਹੇ ਹਾਂ ਵਿਦਾ।
ਉਹ ਨੇ ਕਰਕੇ ਕਰਦੀ ਦੀ।
ਜੋਤੀ ਦਾ ਮੂੰਹ ਮਿੱਠਾ ਕਰਾ ਦੋ ਹਨਾ, ਫਿਰ ਇਹ
ਪੱਲਾ ਫੜ, ਸਾਰਾ ਖਾ ਲਾ ਹੁਣ ਗੁੜ। ਚੱਕ, ਸਗਨ ਹੋ ਗਿਆ ਤੈਨੂੰ ਵੀ ਨਾਲ।
ਚੰਗਾ ਜੀ, ਅਸੀਂ ਚੱਲਦੇ ਹਾਂ, ਚੱਲ ਖੜੀ ਹੋ।
ਨਹੀਂ ਜਾਣਾ, ਨੀਚੇ ਵੀ ਜਾਣਾ।
ਇੱਧਰ ਐ ਗੇੜਾ ਦੇ ਕੇ ਆ ਜਾਓ ਬਸ।
ਐਂ ਜੀ ਗੇੜਾ ਦਵਾ ਦੇ ਨੂੰ ਬਸ। ਚੱਲ
ਹੁਣ ਜ਼ਮਾਨਾ ਹੈਗਾ, ਕੁੜੀਆਂ ਪਹਿਲਾਂ ਮੂਹਰੇ ਤੁਰਦੀਆਂ ਨੇਗੀਆਂ।
ਚੱਲ,
ਆ ਕੁਛ ਕਰਾ ਲੈ ਤੈਨੂੰ। ਚੱਲ।
ਤੇਰਾ ਫੋਨ ਕਿੱਥੇ? ਫੋਨ ਕਰਦੀ ਰਾਣੀ ਨੂੰ, ਪਿੱਛੋਂ ਉੱਪਰ ਚੜ ਕੇ ਕਰਦੇ ਹੋਏ ਨਾ।
ਹਾਂ, ਕੋਈ ਨਾ ਤਾਂ ਹਾਂ, ਉੱਪਰ ਆ ਕੇ ਕਰ, ਉੱਪਰ ਆ ਕੇ ਫਿਰ ਕਰ ਦੂੰਗਾ।
ਉਹ ਲੈ ਵੀਰ ਜੀ ਤਾਂ ਆ ਵੀ ਗਏ।
ਉਹ ਗਲੀ ਦੇ ਲੱਗਾ। ਹੋਰ ਕੀ।
ਹੈ ਵੀਰ ਜੀ, ਛੁੱਟੀ ਲੈ ਕੇ ਆ ਗਏ? ਅਸੀਂ ਤਾਂ ਵਿਦਾ ਵੀ ਕਰ ਰਹੇ ਇਹਨਾਂ ਨੂੰ। ਮੈਂ ਕਿਤੇ ਮੇਰੇ ਪੈਰੀ ਹੱਥ ਲਾਉਂਦਾ।
ਹੋਰ ਜੀ।
ਚੱਲ ਬਹਿ ਜਾ ਪੁੱਤ।
ਬਹਿ ਜਾ ਭਾਈ।
ਪਾਣੀ ਪਿਆ ਦਾ।
ਮਿੱਠਾ ਮੱਥਾ
ਹਾਂ।
ਗੁਰੂ ਕਹਿੰਦੇ ਕਹਿੰਦੇ ਆ ਚਾਰਾਂ ਦਾ ਪਾਣੀ ਪੈ ਜੂ। ਵਾਹਿਗੁਰੂ।
ਵਾਹਿਗੁਰੂ। ਲੋ ਜੀ, ਆਪਾਂ ਸਬਜ਼ੀ ਰੋਟੀ ਕਰ ਲਈ ਤਿਆਰ ਤੇ ਖਵਾਨੇ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ। ਰਿਸ਼ਤੇਦਾਰ ਟਾਈਮ ਤੇ ਹੀ ਆਏ ਸੀਗੇ। ਅੱਜ ਆਪਾਂ ਨੇ ਕਰਨਾ ਸੀ ਆਪਣੀ ਨੂੰਹ ਰਾਣੀ ਦੇ ਗੋਦ ਭਰਾਈ ਤੇ ਉਹ ਪਿੰਡ ਭਾਈ ਜਾ ਨਹੀਂ ਸਕੀ ਹੈਗੀ, ਉਹਨੇ ਸਫ਼ਰ ਕਰਨਾ ਨਹੀਂ ਸੀਗਾ ਤੇ ਆਪਾਂ ਉਹਦੇ ਮੰਮੀ ਡੈਡੀ ਉਰੀ ਆ ਗਏ ਸੀਗੇ, ਇੱਥੋਂ ਕਰੀਏ ਵਿਦਾ, ਉਹ ਚਲੇ ਗਏ। ਹੁਣ ਆਪਾਂ ਖਵਾਨੇ ਆਗੇ ਰੋਟੀ ਤੇ ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ। ਲੋ ਜੀ, ਆਪਾਂ ਰੋਟੀ ਟੁੱਕ ਖਵਾ ਕੇ, ਚਾਹ ਪਾਣੀ ਪਿਆ ਕੇ, ਆਪਣੀ ਵਹੁਟੀ ਨੂੰ ਤੋਰ ਕੇ, ਰਿਸ਼ਤੇਦਾਰ ਵੀ ਚਲੇ ਗਏ ਤੇ ਹੁਣ ਫਿਰ ਮੈਂ ਵੀ ਚੱਲੀ ਆ ਆਪਣੇ ਸਲੂਨ ਤੇ। ਤੇ ਟਾਈਮ ਹੋ ਗਿਆ ਸਵਾ ਇੱਕ।
ਸਵਾ ਇੱਕ ਹੋ ਗਿਆ ਹੁਣ।
ਹਾਂ।
ਅਗਲਾ ਸਾਡਾ ਬਲੌਗ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੈਕਸਟ ਟਾਈਮ ਨੈਕਸਟ ਜ਼ਿੰਦਗੀ ਦੇ ਖੂਬਸੂਰਤ ਪਲਾਂ ਨਾਲ ਤੁਹਾਨੂੰ ਦੁਬਾਰਾ ਫਿਰ ਮਿਲਾਂਗੇ। ਤਬ ਤੱਕ ਦੇ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।